ਖਹਿਰਾ ਸਾਹਿਬ, ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਇਹ ਪ੍ਰਵਾਸੀ ਨਹੀਂ, ਦੇਸ਼ ਵਾਸੀ ਨੇ, ਜੇਕਰ ਇਹ ਨਾ ਹੋਣ ਤਾਂ ਪੰਜਾਬ ਦਾ ਵਿਕਾਸ ਰੁਕ ਜਾਵੇਗਾ, ਪੰਜਾਬ ਦੇ ਘਰਾਂ ਦੀਆਂ ਛੱਤਾਂ ਨਹੀਂ ਪੈਣੀਆਂ।
ਬਿੱਟੂ ਨੂੰ ਕਹੋ ਇੱਕ ਵਾਰੀ ਚੈੱਕ ਕਰ, ਪੜ੍ਹਿਆ ਕਰ ਬੋਲਣ ਤੋਂ ਪਹਿਲਾਂ। ਗੁਜਰਾਤ ਵਿੱਚ ਕੋਈ ਨਾਨ ਗੁਜਰਾਤੀ ਡਾਇਰੈਕਟਲੀ ਜ਼ਮੀਨ ਨਹੀਂ ਲੈ ਸਕਦਾ। ਅੱਛਾ, ਬੀਜੇਪੀ ਨੇ ਹੁਣ ਉੱਤਰਾਖੰਡ 'ਚ ਵੀ ਇਹ ਲਾਅ ਬਣਾਤਾ ਵਾ। ਉੱਤਰਾਖੰਡ ਵਿੱਚ ਵੀ ਜਾ ਕੇ ਕੋਈ ਗੈਰ ਉੱਤਰਾਖੰਡੀ ਜ਼ਮੀਨ ਨਹੀਂ ਲੈ ਸਕਦਾ। ਤੁਹਾਨੂੰ ਕੀ ਪਤਾ ਕਿੰਨੇ ਗੈਰ ਪੰਜਾਬੀ ਆ ਗਏ ਨੇ ਇੱਥੇ, ਕੋਈ ਕਿਸੇ ਕੋਲ ਗਿਣਤੀ ਹੈ?
ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬੀ ਵੀ ਤਾਂ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਅਸੀਂ ਲੰਗਰ ਲਾਉਣ ਵਾਲੇ ਹਾਂ, ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ।
ਜਿਹੜੇ ਸਾਡੇ ਕੈਨੇਡਾ, ਆਸਟ੍ਰੇਲੀਆ ਜਾਂਦੇ ਨੇ, ਉਹ ਬਗੈਰ ਸ਼ਰਤਾਂ ਤੋਂ ਸਿਟੀਜ਼ਨ ਬਣ ਜਾਂਦੇ ਨੇ। ਕਿੰਨੀਆਂ ਸ਼ਰਤਾਂ ਪੂਰੀਆਂ ਕਰਦੇ ਨੇ, ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਕਿਹੜਾ ਦੇਸ਼ ਆ ਜਿਹੜਾ ਬਗੈਰ ਪਾਸਪੋਰਟ ਤੋਂ ਜਹਾਜ਼ ਚੜ੍ਹਾ ਲੈਂਦਾ ਵਾ? ਇੱਥੇ ਦਾ ਜਿਹੜਾ ਬੰਦਾ ਦਿੱਲੀਓਂ ਬੈਠਾ ਆਨਲਾਈਨ ਅਪਲਾਈ ਕਰਦਾ ਤੇ ਉਹ ਸਾਡੇ ਪੰਜਾਬ ਦਾ ਜਿਹੜੇ ਨੌਕਰੀ ਲੈ ਕੇ ਗਾਂਹ ਜਾਂਦਾ ਅਗਲਾ।
ਤੁਹਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨੇ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਦੀ ਲੜਾਈ ਲੜਾਂਗੇ, ਉਹਨਾਂ ਦੇ ਰਜਿਸਟਰੀ, ਉਹਨਾਂ ਦੇ ਰਿਹਾਇਸ਼ੀ ਮਸਲੇ ਨੇ ਜਿਹੜੇ ਅਸੀਂ ਲੜਾਂਗੇ ਉਹਨਾਂ। ਪੰਜਾਬ ਦੇ ਵਿੱਚ ਬਦਲ ਰਹੀ ਡੈਮੋਗ੍ਰਾਫੀ ਬਾਰੇ ਸਿਰਫ ਖਹਿਰਾ ਹੀ ਗੱਲ ਕਿਉਂ ਕਰ ਰਹੇ ਨੇ, ਬਾਕੀ ਕਾਂਗਰਸ ਕਿਉਂ ਚੁੱਪ ਹੈ? ਸੁਖਪਾਲ ਸਿੰਘ ਖਹਿਰਾ ਵੱਲੋਂ ਪ੍ਰਵਾਸੀ ਮਜ਼ਦੂਰਾਂ ਬਾਰੇ ਦਿੱਤੇ ਬਿਆਨ ਮਗਰੋਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਉਬਾਲ ਆ ਗਿਆ। ਪੰਜਾਬ ਦੇ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਪੰਜਾਬ ਦੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਚਾਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਤੇ ਟੇਕ ਲਾਈ ਬੈਠੇ ਹੋਣ ਰਵਨੀਤ ਸਿੰਘ ਬਿੱਟੂ ਹੋਣ, ਉਹਨਾਂ ਵੱਲੋਂ ਖਹਿਰਾ ਸਾਹਿਬ ਦੇ ਬਿਆਨ ਦੀ ਨਿੰਦਾ ਕੀਤੀ ਗਈ ਹੈ। ਇਸ ਵਿਚਾਲੇ ਸਾਡੇ ਨਾਲ ਗੱਲਬਾਤ ਕਰਨ ਲਈ ਖੁਦ ਸੁਖਪਾਲ ਸਿੰਘ ਖਹਿਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਇਹ ਪ੍ਰਵਾਸੀ ਨਹੀਂ, ਦੇਸ਼ ਵਾਸੀ ਨੇ, ਜੇਕਰ ਇਹ ਨਾ ਹੋਣ ਤਾਂ ਪੰਜਾਬ ਦਾ ਵਿਕਾਸ ਰੁਕ ਜਾਵੇਗਾ, ਪੰਜਾਬ ਦੇ ਘਰਾਂ ਦੀਆਂ ਛੱਤਾਂ ਨਹੀਂ ਪੈਣੀਆਂ।
ਇਹ ਤਾਂ ਬਿੱਟੂ ਨੂੰ ਲੱਗਦਾ ਨਾ ਜੀ, ਅਸੀਂ ਤਾਂ ਆਪਣਾ ਪੰਜਾਬ ਦੇਖਣਾ ਨਾ ਜੀ। ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਸਰਕਾਰ ਜਿਹੜੀ ਪੰਜਾਬੀ ਡੋਮਿਸਾਈਲ ਦੀ ਸ਼ਰਤ ਨਹੀਂ ਲਾਉਂਦੀ ਕਿ ਮੈਂ ਪੰਜਾਬੀ ਰੈਜ਼ੀਡੈਂਟ ਹਾਂ, ਉਹ ਸਰਟੀਫਿਕੇਟ ਨਹੀਂ ਲੈਂਦੀ। ਉਹਦਾ ਨਤੀਜਾ ਹੁੰਦਾ ਕਿ ਜਿਹੜੀਆਂ 40,000 ਨੌਕਰੀਆਂ ਦਿੱਤੀਆਂ ਭਗਵੰਤ ਮਾਨ ਨੇ, ਇਹ ਚੋਂ ਮੈਜੋਰਿਟੀ ਰਾਜਸਥਾਨ ਤੇ ਹਰਿਆਣਾ ਤੇ ਦਿੱਲੀ ਲੈ ਗਏ ਨੇ। ਹੁਣ ਇਹਨੂੰ ਕਿੱਦਾਂ ਰੋਕਾਂਗੇ? ਇੱਕ ਕਾਨੂੰਨ ਹਿਮਾਚਲ ਪ੍ਰਦੇਸ਼ ਵਿੱਚ ਆਲਰੇਡੀ ਬਣਿਆ ਹੋਇਆ, ਮੈਂ ਕੋਈ ਨਵਾਂ ਨਹੀਂ ਕਹਿ ਰਿਹਾ, ਉਹ ਹੈਗਾ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਹਿਮਾਚਲ ਵਿੱਚ ਨਾ ਕੋਈ ਸਿੱਧਾ ਜਾ ਕੇ ਜ਼ਮੀਨ ਦਾ ਮਾਲਕ ਬਣ ਸਕਦਾ, ਹਿਮਾਚਲ ਵਿੱਚ ਨਾ ਸਿੱਧਾ ਜਾ ਕੇ ਕੋਈ ਵੋਟਰ ਬਣ ਸਕਦਾ, ਹਿਮਾਚਲ ਵਿੱਚ ਸਿੱਧਾ ਜਾ ਕੇ ਨਾ ਕੋਈ ਬਣ ਸਕਦਾ, ਸਰਕਾਰੀ ਨੌਕਰੀ ਲੈ ਸਕਦਾ। ਸ਼ਰਤਾਂ ਪੂਰੀਆਂ ਕਰੋ, ਬਣ ਸਕਦਾ ਵਾ, ਜ਼ਮੀਨ ਵੀ ਲੈ ਸਕਦਾ, ਨੌਕਰੀ ਵੀ ਲੈ ਸਕਦਾ। ਕੁਝ ਸ਼ਰਤਾਂ ਸਰਕਾਰ ਨੇ ਰੱਖੀਆਂ। ਬਸ ਉਹੀ ਮੈਂ ਕਹਿ ਰਿਹਾ ਵਾਂ ਕਿ ਪੰਜਾਬ ਦੇ ਵਿੱਚ ਵੀ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਬਿੱਲ ਮੈਂ ਕੁਲਤਾਰ ਸੰਧਵਾਂ ਦੇ ਟੇਬਲ ਤੇ 2023 ਦਾ ਰੱਖਿਆ ਹੋਇਆ, ਨਾ ਇਹਨਾਂ ਨੇ ਰਿਜੈਕਟ ਕੀਤਾ, ਨਾ ਇਹਨਾਂ ਨੇ ਪਾਸ ਕੀਤਾ। ਰਿਜੈਕਟ ਡਰਦੇ ਨਹੀਂ ਕਰਦੇ ਕਿ ਪੰਜਾਬ ਦੇ ਲੋਕ ਨਾਰਾਜ਼ ਹੋ ਜਾਣਗੇ, ਤੇ ਲਾਗੂ ਇਸ ਕਰਕੇ ਨਹੀਂ ਕਰਦੇ ਹੋਣੇ ਕਿਉਂਕਿ ਇਹ ਆਪ ਹੀ ਗੈਰ ਪੰਜਾਬੀ ਆ ਸਾਰੇ। ਮੈਂ ਗੈਰ ਪੰਜਾਬੀਆਂ ਦੇ ਉਲਟ ਨਹੀਂਗਾ, ਉਹ ਸਾਡੇ ਭਰਾ ਨੇ, ਉਹ ਜੀ ਸਦਕੇ ਆਉਣ ਪੰਜਾਬ 'ਚ, ਉਹ ਆਣ ਕੇ ਆਪਣੀਆਂ ਕਮਾਈ ਕਰਨ, ਆਪਣੇ ਪਰਿਵਾਰ ਪਾਲਣ, ਸਭ ਕੁਝ ਕਰਨ। ਜੇ ਉਹਨਾਂ ਨੇ ਪੱਕੇ ਰਹਿਣਾ ਤਾਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਹੋਵੇ ਪੰਜਾਬ ਦੇ ਵਿੱਚ ਕਿ ਆਹ ਆਦਮੀਆਂ ਨੇ ਸ਼ਰਤਾਂ ਪੂਰੀਆਂ ਕਰਤੀਆਂ, ਵੋਟਰ ਬਣ ਗਿਆ, ਜ਼ਮੀਨ ਲੈ ਲਈ, ਨੌਕਰੀ ਲੈ ਲਈ। ਔਰ ਸੁਣੋ, ਇਹ ਇਕੱਲਾ ਹਿਮਾਚਲ ਚ ਲਾਅ ਨਹੀਂਗਾ, ਇਹ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਵਿੱਚ ਵੀ ਲਾਅ। ਬਿੱਟੂ ਨੂੰ ਕਹੋ ਇੱਕ ਵਾਰੀ ਚੈੱਕ ਕਰ, ਪੜ੍ਹਿਆ ਕਰ ਬੋਲਣ ਤੋਂ ਪਹਿਲਾਂ। ਗੁਜਰਾਤ ਵਿੱਚ ਕੋਈ ਨਾਨ ਗੁਜਰਾਤੀ ਡਾਇਰੈਕਟਲੀ ਜ਼ਮੀਨ ਨਹੀਂ ਲੈ ਸਕਦਾ। ਅੱਛਾ, ਬੀਜੇਪੀ ਨੇ ਹੁਣ ਉੱਤਰਾਖੰਡ 'ਚ ਵੀ ਇਹ ਲਾਅ ਬਣਾਤਾ ਵਾ। ਉੱਤਰਾਖੰਡ ਵਿੱਚ ਵੀ ਜਾ ਕੇ ਕੋਈ ਗੈਰ ਉੱਤਰਾਖੰਡੀ ਜ਼ਮੀਨ ਨਹੀਂ ਲੈ ਸਕਦਾ, ਔਰ ਕੁਝ ਹੱਦ ਤੱਕ ਰਿਸਟ੍ਰਿਕਸ਼ਨਸ ਰਾਜਸਥਾਨ ਵਿੱਚ ਵੀ। ਖਹਿਰਾ ਕੀ ਗਲਤ ਕਹਿ ਰਿਹਾ ਵਾ? ਇਹ ਮੇਰੇ ਖਿਲਾਫ ਵਿੱਚੋਂ ਸਿਲੈਕਟਿਵ ਮੀਡੀਆ ਅਖਬਾਰਾਂ ਨੇ ਹੈਡਿੰਗ ਲਾਤਾ, ਖਹਿਰਾ ਕਹਿੰਦਾ ਯੂਪੀ ਤੇ ਬਿਹਾਰ ਨੂੰ ਪੰਜਾਬ ਤੇ ਕਬਜ਼ਾ ਨਹੀਂ ਕਰਨ ਦੇ। ਮੇਰੀ ਵੀਡੀਓ ਦਿਖਾਓ ਮੈਂ ਕਿੱਥੇ ਕਿਹਾ। ਮੈਂ ਤਾਂ ਹੱਥ ਜੋੜਦਾ ਵਾਂ ਕਿ ਗੈਰ ਪੰਜਾਬੀ ਸਾਡੇ ਭਰਾ ਨੇ, ਉਹ ਪੰਜਾਬ ਚ ਆਉਣ। ਉਹ ਪੰਜਾਬ ਚ ਆਣ ਕੇ ਕੀ ਕਰਨਾ ਚਾਹੁੰਦੇ ਆ? ਉਹ ਕਬਜ਼ਾ ਤਾਂ ਨਹੀਂ ਕਰਨਾ ਚਾਹੁੰਦੇ, ਉਹ ਤਾਂ ਆਪਣੀ ਕਮਾਈ ਕਰਨਾ ਚਾਹੁੰਦੇ ਨੇ। ਉਹ ਜੀ ਸਦਕੇ ਆਉਣ, ਔਰ ਜਿਹੜੇ ਕਹਿੰਦੇ ਆ ਅਸੀਂ ਪੱਕੇ ਰਹਿਣਾ, ਉਹ ਜੀ ਸਦਕੇ ਬਣਨ। ਸਿਰਫ ਹਿਮਾਚਲ, ਗੁਜਰਾਤ ਔਰ ਉੱਤਰਾਖੰਡ ਵਾਂਗੂ ਸ਼ਰਤਾਂ ਪੂਰੀਆਂ ਕਰਨ। ਇਹ 'ਚ ਮੈਂ ਮਾੜਾ ਕੀ ਕਹਿ ਰਿਹਾ ਜੀ?
ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬੀ ਵੀ ਤਾਂ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਅਸੀਂ ਲੰਗਰ ਲਾਉਣ ਵਾਲੇ ਹਾਂ, ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ।
ਅੱਛਾ, ਇਹ ਦੱਸੋ, ਜਿਹੜੇ ਸਾਡੇ ਕੈਨੇਡਾ, ਆਸਟ੍ਰੇਲੀਆ ਜਾਂਦੇ ਨੇ, ਉਹ ਬਗੈਰ ਸ਼ਰਤਾਂ ਤੋਂ ਸਿਟੀਜ਼ਨ ਬਣ ਜਾਂਦੇ ਨੇ? ਕਿੰਨੀਆਂ ਸ਼ਰਤਾਂ ਪੂਰੀਆਂ ਕਰਦੇ ਨੇ, ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਕਿਹੜਾ ਦੇਸ਼ ਆ ਜਿਹੜਾ ਬਗੈਰ ਪਾਸਪੋਰਟ ਤੋਂ ਜਹਾਜ਼ ਚੜ੍ਹਾ ਲੈਂਦਾ ਵਾ? ਸ਼ਰਤ ਤਾਂ ਇੱਥੋਂ ਸ਼ੁਰੂ ਹੋ ਗਈ। ਫਿਰ ਉਹ ਕੈਨੇਡਾ ਪੀਆਰ ਕਰਦੇ ਨੇ, ਉਹ ਪੂਰਾ 1.5 ਸਾਲ 2 ਸਾਲ ਦਾ ਪ੍ਰੋਸੈਸ ਹੈ। ਇਹੀ ਤਾਂ ਮੈਂ ਕਹਿ ਰਿਹਾ ਕਿ ਪਲੀਜ਼ ਆਓ, ਸਾਡਾ ਕਾਨੂੰਨ ਹੋਣਾ ਚਾਹੀਦਾ, ਕੁਝ ਮਾੜੀ ਮੋਟੀ ਰੈਗੂਲੇਸ਼ਨ ਕੰਟਰੋਲ ਤਾਂ ਹੋਵੇ ਨਾ। ਇੱਥੇ ਦਾ ਜਿਹੜਾ ਬੰਦਾ ਦਿੱਲੀਓਂ ਬੈਠਾ ਆਨਲਾਈਨ ਅਪਲਾਈ ਕਰਦਾ ਤੇ ਉਹ ਸਾਡੇ ਪੰਜਾਬ ਦਾ ਜਿਹੜੇ ਨੌਕਰੀ ਲੈ ਕੇ ਗਾਂਹ ਜਾਂਦਾ ਅਗਲਾ। ਔਰ ਐਡੇ ਸ਼ਰਾਰਤੀ ਪੰਜਾਬ ਦੇ ਅਫਸਰ ਇਹ ਕੀ ਕਹਿੰਦੇ ਨੇ, ਤੁਸੀਂ ਪੰਜਾਬੀ ਦਾ 12ਵੀਂ ਦਾ ਸਰਟੀਫਿਕੇਟ ਅਗਲੇ 6 ਮਹੀਨੇ ਦੇ ਦਿਓ। ਉਹ ਮੁੱਲ ਲੈ ਆਉਂਦੇ ਨੇ, ਸਾਰੇ ਅਸੀਂ ਮਿਲਦੇ ਫਰਜ਼ੀ ਸਰਟੀਫਿਕੇਟ।
ਤੁਹਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨੇ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਦੀ ਲੜਾਈ ਲੜਾਂਗੇ, ਉਹਨਾਂ ਦੇ ਰਜਿਸਟਰੀ, ਉਹਨਾਂ ਦੇ ਰਿਹਾਇਸ਼ੀ ਮਸਲੇ ਨੇ ਜਿਹੜੇ ਅਸੀਂ ਲੜਾਂਗੇ ਨਾ।
ਕਿਉਂ ਨਹੀਂ ਲੜਾਂਗੇ? ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਕਹਿੰਦਾ ਅਪਲਾਈ ਤਾਂ ਕਰੋ, ਕਾਨੂੰਨ ਤਾਂ ਬਣਾਓ। ਰਾਜਾ ਵੜਿੰਗ ਸਾਡਾ ਪਾਰਟੀ ਦਾ ਪ੍ਰੈਜ਼ੀਡੈਂਟ ਆ। ਇਹ ਗੱਲਾਂ ਮੈਂ ਸਾਰੀਆਂ ਸੀਐਲਪੀ ਵਿੱਚ ਰੱਖ ਕੇ, ਕਾਂਗਰਸ ਲੈਜਿਸਲੇਚਰ ਪਾਰਟੀ 'ਚ ਮੀਟਿੰਗ 'ਚ ਰੱਖ ਕੇ ਫਿਰ ਜਾ ਕੇ ਬਿੱਲ ਦਿੱਤਾ ਕੁਲਤਾਰ ਸੰਧਵਾਂ ਸਪੀਕਰ ਨੂੰ ਜਨਵਰੀ 2023 'ਚ।
ਖਹਿਰਾ ਸਾਹਿਬ, ਪੰਜਾਬ ਦੇ ਵਿੱਚ ਬਦਲ ਰਹੀ ਡੈਮੋਗ੍ਰਾਫੀ ਬਾਰੇ ਸਿਰਫ ਖਹਿਰਾ ਹੀ ਗੱਲ ਕਿਉਂ ਕਰ ਰਹੇ ਨੇ, ਬਾਕੀ ਕਾਂਗਰਸ ਕਿਉਂ ਚੁੱਪ ਹੈ?
ਇਹ ਤਾਂ ਹੁਣ ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਅਕਾਲੀ ਦਲ ਆਪਣੇ ਆਪ ਨੂੰ ਖੇਤਰੀ ਪਾਰਟੀ ਸਮਝਦੀ ਹੈ, ਉਹ ਵੀ ਚੁੱਪ ਹੈ, ਉਹ ਤੁਹਾਡੇ ਬਿਆਨ ਦਾ ਸਮਰਥਨ ਨਹੀਂ ਕਰ ਰਹੀ।
ਇਹ ਤਾਂ ਉਹਨਾਂ ਨੂੰ ਪੁੱਛੋ ਨਾ ਤੁਸੀਂ ਕਿਉਂ ਨਹੀਂ ਕਰ ਰਹੇ। ਕੀ ਉਹ ਚਾਹੁੰਦੇ ਨੇ ਕਿ ਗੈਰ ਪੰਜਾਬੀ ਤੜਾ ਤੜ ਆ ਜਾਣ? ਦੇਖੋ, ਕੇਜਰੀਵਾਲ ਤੇ ਰਾਘਵ ਚੱਢਾ ਤੇ ਚਾਹੁਣਗੇ ਕਿ ਤੜਾ ਤੜ ਇੱਥੇ ਆਉਣ ਤੇ ਅਸੀਂ ਪੰਜਾਬ ਸੱਤਾ ਸਾਡੇ ਤੋਂ ਲਈ ਹੈ, ਤੇ ਕੁੱਟਦੇ, ਰੂਲ ਸਾਡੇ ਉਲਟ ਬਣਾ ਰਹੇ ਨੇ ਤੇ ਕੁੱਟਦੇ ਪੰਜਾਬੀਆਂ ਨੂੰ ਨੇ। NSA ਪੰਜਾਬੀਆਂ ਦੇ ਲੱਗ ਰਹੀ ਹੈ। ਕਿੱਥੋਂ ਦਾ ਅਸੂਲ ਹੈ ਯਾਰ ਇਹ? ਇਸ ਕਰਕੇ ਮੇਰੀ ਗੱਲ ਵਿੱਚ ਫੁੱਲ ਤਰਜ ਆ, ਮੈਂ ਆਪਣੇ ਸਟੇਟਮੈਂਟ ਤੇ ਫੁੱਲ ਕਾਇਮ ਆ। ਮੈਂ ਸਿਰਫ ਇਹ ਕਹਿ ਰਿਹਾ, ਰੀਇਟਰੇਟ ਕਰ ਦਿੰਦਾ ਦੁਬਾਰਾ ਕਿ ਮੈਂ ਗੈਰ ਪੰਜਾਬੀਆਂ ਦੇ ਬਿਲਕੁਲ ਕੋਈ ਖਿਲਾਫ ਨਹੀਂਗਾ। ਉਹ ਸਾਡੇ ਭੈਣ ਭਰਾ ਨੇ, ਪੰਜਾਬ 'ਚ ਆਓ, ਕੰਮ ਕਰੋ, ਵਪਾਰ ਕਰੋ, ਨੌਕਰੀ ਵੀ ਕਰੋ, ਪਰ ਕਿਸੇ ਕਿਸੇ ਦਾਇਰੇ ਵਿੱਚ ਤਾਂ ਆਓ ਨਾ ਯਾਰ। ਤੁਹਾਨੂੰ ਕੀ ਪਤਾ ਕਿੰਨੇ ਗੈਰ ਪੰਜਾਬੀ ਆ ਗਏ ਨੇ ਇੱਥੇ? ਕੋਈ ਕਿਸੇ ਕੋਲ ਗਿਣਤੀ ਹੈ? ਅੱਛਾ, ਮੋਦੀ ਸਾਹਿਬ ਸਿਟੀਜ਼ਨ ਅਮੈਂਡਮੈਂਟ ਐਕਟ ਕਿਉਂ ਬਣਾ ਰਹੇ ਨੇ ਕਿ ਕੋਈ ਵੀ ਸ਼ਰਨਾਰਥੀ ਨਹੀਂ ਅਸੀਂ ਭਾਰਤ ਚ ਆਉਣ ਦਿਆਂਗੇ ਜਦ ਤਾਈਂ ਉਹ ਆਪਣਾ ਵੇਰਵਾ ਨਹੀਂ ਦਊਗਾ। ਉਹ ਕਿਉਂ ਬਣਾ ਰਹੇ ਨੇ? ਸਿੰਪਲ ਬਿੱਟੂ ਨੂੰ ਪੁੱਛੋ ਕਿ CAA ਕਿਉਂ ਬਣਾ ਰਹੇ ਤੁਸੀਂ? ਉਹ ਇਸ ਕਰਕੇ ਆ ਕਿ ਕਿਤੇ ਬੰਗਲਾਦੇਸ਼ੀ ਲੱਖਾਂ ਕਰੋੜਾਂ ਦੀ ਤਾਦਾਦ ਵਿੱਚ ਭਾਰਤ ਤਾਂ ਨਹੀਂ ਆ ਜਾਣਗੇ, ਇੱਥੇ ਤੋਂ ਵੋਟਰ ਤਾਂ ਨਹੀਂ ਬਣ ਜਾਣਗੇ। ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਇਆ ਸਿਟੀਜ਼ਨ ਅਮੈਂਡਮੈਂਟ ਐਕਟ, ਜਿਹੜਾ ਬੰਦਾ ਉਹ ਫਾਰਮ ਭਰੂਗਾ ਉਹ ਰਿਫਿਊਜੀ ਭਾਵੇਂ ਹੋਵੇ, ਉਹ ਨਾਗਰਿਕ ਬਣ ਜਾਊਗਾ। ਇਹੀ ਤਾਂ ਅਸੀਂ ਕਹਿ ਰਹੇ ਹਾਂ, ਜੋ ਮੋਦੀ ਸਾਹਿਬ ਕਰ ਰਹੇ ਨੇ ਦੇਸ਼ ਵਿੱਚ, ਉਹੀ ਗੱਲ ਮੈਂ ਇੱਥੇ ਪੰਜਾਬ ਦੇ ਵਿੱਚ ਕਰਾਉਣਾ ਚਾਹੁੰਦਾ। ਬਿੱਟੂ ਨੂੰ ਇੱਕ ਵਾਰੀ ਮੇਰੇ ਵੱਲੋਂ ਸਪੈਸੀਫਿਕ ਪੁੱਛੋ ਕਿ ਪਹਿਲਾਂ ਸਮਝ ਤਾਂ ਸਹੀ ਮੈਂ ਕਹਿ ਕੀ ਰਿਹਾ ਵਾਂ। ਐਵੇਂ ਹੀ ਉਹਨਾਂ ਨੂੰ ਗੈਰ ਪੰਜਾਬੀਆਂ ਨੂੰ ਉਂਗਲ ਲਾ ਰਹੇ ਨੇ, ਉਹਨਾਂ ਨੂੰ ਉਕਸਾ ਰਹੇ ਨੇ ਕਿ ਜਿੱਦਾਂ ਤੀਲੀ ਲਾ ਕੇ ਆਪਾਂ ਅੱਗ ਲਾਉਣੀ ਹੁੰਦੀ ਆ। ਮੇਰੀ ਗੱਲ ਤਾਂ ਕਿਸੇ ਨੇ ਚੱਜ ਨਾਲ ਸੁਣੀ ਨਹੀਂ ਗੀ। ਅੱਜ ਵਾਲੀ ਇੰਟਰਵਿਊ ਤੁਹਾਡੀ ਮੈਂ ਜਿਹੜੀ ਦਿੱਤੀ, ਇਹ ਮੇਰਾ ਪੁਆਇੰਟ ਆਫ View।
Last ਸਵਾਲ ਖਹਿਰਾ ਸਾਹਿਬ, ਪਿਛਲੇ ਦਿਨੀ ਮੂਸੇਵਾਲੇ ਦੇ ਪਿਤਾ ਵੱਲੋਂ ਤੁਹਾਨੂੰ ਸਮਰਥਨ ਦਿੱਤਾ ਗਿਆ ਹੈ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ। ਉਹ ਕਹਿੰਦੇ ਨੇ ਕਿ ਸੰਸਦ ਦੇ ਵਿੱਚ ਕੋਈ ਵੀ ਕਾਂਗਰਸੀ ਜਿਹੜੇ MP ਹੈ ਉਹ ਮੂਸੇਵਾਲੇ ਦੇ ਇਨਸਾਫ ਬਾਰੇ ਨਹੀਂ ਬੋਲਿਆ, ਸਿਰਫ ਮੈਂ ਬੋਲਿਆ। ਉਹਨਾਂ ਨੇ ਨਿੰਦਾ ਕੀਤੀ ਹੈ ਮੂਸੇਵਾਲੇ ਪਿਤਾ ਵੱਲੋਂ ਤੁਹਾਡੇ ਸਮਰਥਨ ਕਰਨ।
ਨਹੀਂ, ਸੰਸਦ ਵਿੱਚ ਬੋਲ ਕੇ ਕੰਮ ਖਤਮ ਹੋ ਗਿਆ? ਜਿਹੜਾ ਉਹਨੂੰ ਇਨਸਾਫ ਪੰਜਾਬ ਦੇ ਵਿੱਚ ਲੈ ਕੇ ਦੇਣਾ ਸੀਗਾ, ਜਿਹੜੇ ਗੈਂਗਸਟਰਸ ਜੇਲ੍ਹਾਂ ਚੋਂ ਇੰਟਰਵਿਊ ਦੇ ਰਹੇ ਨੇ, ਇਹਨਾਂ ਨੇ ਦੱਸਣ ਕਿ ਪੰਜਾਬ ਦੇ ਵਿੱਚ ਕੀ ਕੋਈ ਮੋਰਚਾ ਲਾਇਆ ਸਿੱਧੂ ਮੂਸੇਵਾਲੇ ਵਾਸਤੇ? ਸਿੱਧੂ ਮੂਸੇਵਾਲੇ ਨੇ ਉਹ ਕਾਂਗਰਸ ਦਾ, ਉਹਦਾ ਸਿੱਧੂ ਮੂਸੇਵਾਲਾ ਸ਼ੁਭਦੀਪ ਆਪ ਕਾਂਗਰਸ ਦੇ ਕੈਂਡੀਡੇਟ ਸੀਗਾ। ਇੰਨਾ ਗਿਲਾ ਕਿਉਂ ਕਰਦੇ ਨੇ, ਗੁੱਸਾ ਕਿਉਂ ਕਰਦੇ ਨੇ ਜਿਹੜੇ ਇਹਨਾਂ ਨਾਲ ਲੁਕੀ ਫਿਰਦੇ ਨੇ? ਮੈਂ ਤਾਂ ਨਹੀਂ ਗੁੱਸਾ ਕਰਦਾ। ਮੈਂ ਪਰਮਿੰਦਰ ਝੋਟੇ ਦੇ ਗਿਆ ਸੀ ਮੋਰਚੇ ਵਿੱਚ, ਸਿਮਰਨਜੀਤ ਵੀ ਮੋਰਚੇ 'ਚ ਹੀ ਗਿਆ, ਜੇਲ੍ਹ ਤਾਂ ਨਹੀਂ ਨਾਲ ਗਿਆ ਉਹਦੇ। ਤੇ ਹੁਣ ਪਰਮਿੰਦਰ ਝੋਟਾ ਜੀ ਸਿਮਰਨਜੀਤ ਮਾਨ ਲਈ ਕੈਂਪੇਨ ਕਰਦਾ, ਮੈਂ ਤਾਂ ਨਹੀਂ ਕੁਝ ਕਹਿੰਦਾ, ਕਿਉਂਕਿ ਮੇਰੀ ਲੜਾਈ ਬੇਇਨਸਾਫੀ ਦੇ ਖਿਲਾਫ ਹੈ। ਮੈਂ ਕੱਲ ਨੂੰ ਪਰਮਿੰਦਰ ਝੋਟੇ ਦੇ ਖਿਲਾਫ ਕੋਈ ਐਕਸ਼ਨ ਨੂੰ ਮੈਂ ਕੱਲ ਫਿਰ ਜਾਊਂਗਾ। ਧੰਨਵਾਦ।
ਤਾਂ ਇਹ ਸਨ ਕਾਂਗਰਸ ਵੱਲੋਂ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਵੱਲੋਂ ਆਪਣਾ ਪ੍ਰਵਾਸੀ ਮਜ਼ਦੂਰਾਂ ਬਾਰੇ ਬਿਆਨ ਦਿੱਤੇ ਗਏ ਜੋ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਸ ਨੂੰ ਸਾਫ਼ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।